ਧਰਤ ਬਚਾਓ ਮੁਹਿੰਮ ਦੇ ਮੁਖੀ ਸਰਪੰਚ ਜੀਤ ਸਿੰਘ ਜੌਲੂਵਾਲ ਅਤੇ ਗਾਇਕਾ ਰਣਜੀਤ ਕੌਰ ਦਾ ਇਲਾਕੇ ਦੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਕੀਤਾ ਖਮਾਣੋ 'ਚ ਸਨਮਾਨ। ਧਰਤ ਬਚਾਓ ਮੁਹਿੰਮ ਦੇ ਮੁਖੀ ਸਰਪੰਚ ਜੀਤ ਸਿੰਘ ਜੌਲੂਵਾਲ ਕਾਲਕਾ ਦੀ ਅਗਵਾਈ 'ਚ ਵਾਤਾਵਰਣ ਨੂੰ ਬਚਾਉਣ, ਰੁੱਖਾਂ ਦੀ ਨਜਾਇਜ਼ ਕਟਾਈ ਅਤੇ ਧਰਤੀ ਦੀ ਕੀਤੀ ਜਾਂਦੀ ਨਜਾਇਜ਼ ਤੌਰ ਤੇ ਖੁਦਾਈ ਨੂੰ ਰੋਕਣ ਲਈ ਖਮਾਣੋ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਇਲਾਕੇ ਦੇ ਉੱਘੇ ਵਾਤਾਵਰਣ ਪ੍ਰੇਮੀ ਅਤੇ ਸਮਾਜਿਕ ਚਿੰਤਕਾਂ ਨੂੰ ਸੰਬੋਧਨ ਕਰਦਿਆਂ ਸਾਬਕਾ ਸਰਪੰਚ ਜੀਤ ਸਿੰਘ ਜੌਲੂਵਾਲ ਨੇ ਕਿਹਾ ਕਿ ਮੈਂ ਜਿੰਨਾ ਚਿਰ ਜਿਉਂਦਾ ਹਾਂ, ਮੇਰੀ ਜਾਨ ਧਰਤੀ ਮਾਂ ਲਈ ਸਮਰਪਿਤ ਹੈ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਆਪੋ ਆਪਣੇ ਵਿੱਤ ਅਨੁਸਾਰ ਮਿਲ ਕੇ ਧਰਤੀ ਮਾਂ ਨੂੰ ਬਚਾਉਣ ਲਈ ਹਰ ਤਰ੍ਹਾਂ ਦਾ ਹੰਭਲਾ ਮਾਰਨ ਅਤੇ ਇਸ ਮੁਹਿੰਮ ਦਾ ਹਿੱਸਾ ਬਣਨ। ਇਸ ਪ੍ਰੋਗਰਾਮ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੀ ਉੱਘੀ ਲੋਕ ਗਾਇਕਾ ਰਣਜੀਤ ਕੌਰ ਦਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਬਦਲੇ ਧਰਤ ਬਚਾਓ ਮੁਹਿੰਮ ਦੇ ਮੁਖੀ ਜੀਤ ਸਿੰਘ ਜੌਲੂਵਾਲ ਅਤੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਬੀਜੇਪੀ ਦੇ ਸੀਨੀਅਰ ਆਗੂ ਸੁਖਵਿੰਦਰਪਾਲ ਸਿੰਘ ਗਰੇਵਾਲ ਨੇ ਇੱਕ ਲੱਖ ਦੀ ਨਗਦ ਰਾਸ਼ੀ ਅਤੇ ਦੁਸ਼ਾਲਾ ਭੇਂਟ ਕਰਕੇ ਸਨਮਾਨ ਕੀਤਾ। ਧਰਤ ਬਚਾਓ ਮੁਹਿੰਮ ਪ੍ਰੋਗਰਾਮ ਵਿੱਚ ਹਿੱਸਾ ਲੈਣ ਵਾਲੇ ਵੱਡੀ ਗਿਣਤੀ ਚਿੰਤਕਾਂ ਨੂੰ ਸੰਬੋਧਨ ਕਰਦਿਆਂ ਕਾਰੋਬਾਰੀ ਅਤੇ ਵਾਤਾਵਰਣ ਪ੍ਰੇਮੀ ਮੋਹਨ ਸਿੰਘ ਮਾਨ ਨੇ ਕਿਹਾ ਕਿ ਸਰਕਾਰਾਂ ਵੱਲੋਂ ਵਿਕਾਸ ਦੇ ਨਾਂ ਤੇ ਵੱਡੇ ਵੱਡੇ ਹਾਈਵੇ ਬਣਾ ਕੇ ਦਰਖਤ ਤਾਂ ਕੱਟ ਦਿੱਤੇ ਜਾਂਦੇ ਹਨ, ਜਿਸ ਦੌਰਾਨ ਇਹਨਾਂ ਦਰਖਤਾਂ ਤੇ ਰੈਣ ਬਸੇਰੇ ਕਰੀ ਬੈਠੇ ਲੱਖਾਂ ਪੰਛੀ ਘਰੋਂ ਬੇਘਰ ਹੋ ਜਾਂਦੇ ਹਨ, ਜਿੱਥੇ ਦਰਖਤਾਂ ਦੀ ਕਟਾਈ ਵੇਲੇ ਪੰਛੀ ਰੋਂਦੇ ਵੀ ਵੇਖੇ ਜਾ ਸਕਦੇ ਹਨ, ਜਿਸ ਕਰਕੇ ਸਮੇਂ ਦੀਆਂ ਸਰਕਾਰਾਂ ਨੂੰ ਚਾਹੀਦਾ ਕਿ ਦਰਖਤ ਕੱਟਣ ਤੋਂ ਪਹਿਲਾਂ ਦੁੱਗਣੀ ਗਿਣਤੀ 'ਚ ਇਹਨਾਂ ਸੜਕਾਂ ਤੇ ਦਰਖਤ ਲਾਏ ਜਾਣ। ਇਸ ਪ੍ਰੋਗਰਾਮ 'ਚ ਵਿਸ਼ੇਸ਼ ਤੌਰ ਤੇ ਸਹਿਯੋਗ ਦੇਣ ਲਈ ਕਾਰੋਬਾਰੀ ਅਮਰਜੀਤ ਗਰਚਾ, ਡਾਕਟਰ ਜਗਦੀਪ ਸਿੰਘ ਰਾਣਾ, ਰਾਣਾ ਹਸਪਤਾਲ ਖਮਾਣੋ, ਹਰਵਿੰਦਰ ਸਿੰਘ ਪੋਲਾ, ਡਾਇਰੈਕਟਰ ਲੈਂਡ ਮਾਰਗੇਜ ਬੈਂਕ ਅਤੇ ਕਿਸਾਨ ਆਗੂ ਤਰਲੋਚਨ ਸਿੰਘ ਰਾਣਵਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ।
ਧਰਤੀ ਮਾਂ ਦੀ ਕਾਹਤੋਂ ਵੱਢ ਟੁੱਕ ਕਰਦੇ, ਕਾਹਤੋਂ ਵੱਢ ਟੁੱਕ ਕਰਦੇ? ਵਾਤਾਵਰਨ ਵਿਗਾੜੀ ਜਾਵੋ, ਨਾ ਕੁਦਰਤ ਤੋਂ ਡਰਦੇ, ਨਾ ਕੁਦਰਤ ਤੋਂ ਡਰਦੇ। ਗਾਮੀ ਸੰਗਤ ਪੁਰੀਏ ਦਾ ਏ, ਗਾਮੀ ਸੰਗਤ ਪੁਰੀਏ ਦਾ ਏ, ਸਭ ਨੂੰ ਇਹ ਪੈਗਾਮ, ਧਰਤੀ ਮਾਤਾ ਨੂੰ ਮੇਰੀ ਲੱਖ ਵਾਰੀ ਪ੍ਰਣਾਮ, ਧਰਤੀ ਮਾਤਾ ਨੂੰ ਮੇਰੀ ਕੋਟ ਕੋਟ ਪ੍ਰਣਾਮ, ਧਰਤੀ ਮਾਤਾ ਨੂੰ।
ਇਸ ਮੌਕੇ ਗਾਮੀ ਸੰਗਤਪੁਰੀਆ ਸੁੰਦਰਪ੍ਰੀਤ, ਬਿੰਦੀ ਕਲਾੜ ਮਾਜਰਾ, ਹੁਸਨਪ੍ਰੀਤ ਹੰਸ ਨੇ ਵੀ ਆਪਣੇ ਗੀਤਾਂ ਰਾਹੀਂ ਧਰਤੀ ਮਾਂ ਨੂੰ ਬਚਾਉਣ ਦਾ ਸੁਨੇਹਾ ਦਿੱਤਾ।
ਸਰਪੰਚ ਜੀਤ ਸਿੰਘ ਜੌਲੂਵਾਲ ਅਤੇ ਸਮੂਹ ਜੌਲੂਵਾਲ ਵਾਸੀਆਂ ਨੇ ਜੋ ਧਰਤੀ ਮਾਤਾ ਨੂੰ ਬਚਾਉਣ ਦਾ ਉਪਰਾਲਾ ਕੀਤਾ, ਉਹ ਸ਼ਲਾਘਾਯੋਗ ਆ ਅਤੇ ਅੱਗੇ ਤੋਂ ਵੀ ਇਸ ਤਰ੍ਹਾਂ ਕਰਨ ਦਾ ਇਹਨਾਂ ਨੇ ਜਿੱਥੇ ਪਬਲਿਕ ਨੂੰ ਵਚਨ ਦਿੱਤਾ, ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਰਲ ਮਿਲ ਕੇ ਸਾਰੇ ਧਰਤੀ ਮਾਂ ਨੂੰ ਬਚਾਉਣ ਲਈ ਉਹਨਾਂ ਦੇ ਨਾਲ ਰਲ ਮਿਲ ਕੇ ਹੰਭਲਾ ਮਾਰਨ, ਧਰਤੀ ਨੂੰ ਪ੍ਰਦੂਸ਼ਣ ਤੋਂ ਵਾਤਾਵਰਨ ਨੂੰ ਬਚਾਉਣ ਲਈ ਦਰੱਖਤ ਲਗਾਉਣ ਅਤੇ ਹੋਰ ਜਿਹੜੇ ਵੀ ਕਾਰਜ ਉਹਨਾਂ ਵੱਲੋਂ ਵਿੱਢੇ ਗਏ ਨੇ, ਮਾਈਨਿੰਗ ਨੂੰ ਰੋਕਣ ਲਈ ਜੋ ਵੀ ਕੋਈ ਉਪਰਾਲੇ ਹੋ ਸਕਦੇ ਨੇ ਕਰਨੇ ਚਾਹੀਦੇ ਨੇ, ਕਿਉਂਕਿ ਜੋ ਵੀ ਅਸੀਂ ਆਪਣਾ ਪਹਿਨਦੇ ਹਾਂ, ਖਾਂਦੇ ਹਾਂ ਜਾਂ ਜਿਸ ਜਗ੍ਹਾ 'ਤੇ ਸੌਂਦੇ ਹਾਂ ਜਾਂ ਜੋ ਵੀ ਮਰਨ ਜਨਮ ਤੋਂ ਲੈ ਕੇ ਮਰਨ ਤੱਕ ਜੋ ਵੀ ਹੈ ਸਾਡਾ, ਉਹ ਸਭ ਧਰਤੀ ਮਾਤਾ ਦੀ ਬਦੌਲਤ ਹੈ। ਅਤੇ ਬਾਕੀ ਮੈਂ ਇੱਕ ਅਪੀਲ ਕਰਦਾ, ਜਿਵੇਂ ਆਹ ਜਿਹੜੇ ਸੜਕਾਂ ਦੇ ਆਲੇ ਦੁਆਲੇ ਦਰੱਖਤ ਨੇ ਜਿਹੜੇ ਸਾਰੇ ਕੱਟੇ ਗਏ, ਸਰਕਾਰਾਂ ਨੂੰ ਵੀ ਚਾਹੀਦਾ ਕਿ ਜੰਗਲਾਤ ਦੀ ਨੀਤੀ ਦੇ ਵਿੱਚ ਸੁਧਾਰ ਕਰਕੇ ਸੜਕਾਂ ਦੇ ਆਲੇ ਦੁਆਲੇ ਦਰੱਖਤ ਕੱਟਣ ਤੋਂ ਪਹਿਲਾਂ ਜ਼ਮੀਨ ਖਰੀਦ ਕੇ ਉਸ ਉਸ ਤੋਂ ਵੀ ਦੁੱਗਣਾ ਜ਼ਿਆਦਾ ਜੰਗਲਾਤ ਲਾਉਣਾ ਚਾਹੀਦਾ ਵਿਉਂਤਬੰਦੀ ਦੇ ਵਿੱਚ, ਵੀ ਇਸ ਤਰ੍ਹਾਂ ਨਹੀਂ ਤਾਂ ਸਾਰੇ ਪੰਛੀ ਆਲੇ ਦੁਆਲੇ ਜਿਵੇਂ ਰੋਂਦੇ ਦੇਖੇ ਗਏ ਨੇ, ਆਲ੍ਹਣੇ ਜਦੋਂ ਉੱਜੜੇ ਨੇ ਉਹਨਾਂ ਦੇ ਉਹਨਾਂ ਦੇ ਆਸ਼ਿਆਨੇ, ਤਾਂ ਉਹਦਾ ਸਰਾਪ ਮਨੁੱਖਤਾ ਨੂੰ ਵੀ ਪਊਗਾ। ਮੈਂ ਅਪੀਲ ਕਰਦਾ ਸਾਰੇ ਲੋਕਾਂ ਨੂੰ ਕਿ ਉਹ ਆਪਣੀਆਂ ਮੋਟਰਾਂ 'ਤੇ, ਸ਼ਮਸ਼ਾਨ ਘਾਟ, ਹਰ ਇੱਕ ਜਗ੍ਹਾ 'ਤੇ ਜਿੱਥੇ ਵੀ ਖਾਲੀ ਜਗ੍ਹਾ ਮਿਲਦੀ ਆ, ਸਾਂਝੀਆਂ ਥਾਵਾਂ 'ਤੇ ਵੱਧ ਤੋਂ ਵੱਧ ਦਰੱਖਤ ਲਗਾਉਣ ਅਤੇ ਜੌਲੂਵਾਲ ਵਾਸੀਆਂ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਅਤੇ ਸਰਪੰਚ ਜੀਤ ਸਿੰਘ ਜੌਲੂਵਾਲ ਦਾ ਸਨਮਾਨ ਕਰਕੇ ਵੀ ਅਸੀਂ ਆਪਣੇ ਆਪ ਨੂੰ ਸਨਮਾਨਿਤ ਮਹਿਸੂਸ ਕਰਦੇ ਹਾਂ।
ਮੈਂ ਆਪਣੇ ਗਾਮ ਜੇਲੂਵਾਲ ਕੀ ਤਰਫ से बोल रहा ਜੀਤ ਸਿੰਘ, ਤਹਿਸੀਲ ਕਾਲਕਾ, ਜ਼ਿਲ੍ਹਾ ਪੰਚਕੂਲਾ, ਹਰਿਆਣਾ। हमने ਚਾਰ ਸਾਲ ਪਹਿਲਾਂ ਲਗਭਗ ਧਰਤੀ ਮਾਤਾ ਕੇ लिए ਆਵਾਜ਼ ਉਠਾਈ थी ਵੀ ਜੋ ਨਜਾਇਜ਼ ਪਟਾਈ ਹੈ ਧਰਤੀ ਮਾਤਾ ਕੀ, ਪਹਾੜ ਦੇਵਤਿਆਂ ਕੀ ਨਜਾਇਜ਼ ਕਟਾਈ ਜੋ ਦਰਖਤਾਂ ਕੀ, ਜਿੱਥੇ ਜਿੱਥੇ ਵੀ ਨਜਾਇਜ਼ ਦੁਨੀਆ ਭਰ ਮਾ, ਦੇਸ਼ ਵਿਦੇਸ਼ਾਂ ਮਾ, ਚਾਹੇ ਉਸਮਾ ਐਟਮ ਬੰਬ ਕੀ ਹੈ, ਮਤਲਬ ਨਜਾਇਜ਼ ਲੜਾਈ ਹੈ, ਤੋਪਾਂ, ਮਿਸਾਈਲਾਂ, ਇਹ ਧਰਤੀ ਮਾਤਾ ਕੇ ਸਭ ਖਿਲਾਫ ਹੈ। ਹਮੇਂ ਮਾਨੋ ਧਰਤੀ ਮਾਤਾ ਦਾ ਇੰਨਾ ਦਰਦ ਹੈ, ਪੰਜਾ ਪੁਰਾਣੇ ਬਜ਼ੁਰਗਾਂ ਨੇ ਪੰਜਾਹ ਸੱਠ ਸਾਲ ਪਹਿਲਾਂ ਜਦ ਹਮੇਂ ਸੋਝੀ ਵਰਦੇ, ਉਹਨੇ ਧਰਤੀ ਮਾਤਾ ਦਾ ਇਤਿਹਾਸ ਮੈਨੂੰ ਬਹੁਤ ਕੁਝ ਦੱਸਿਆ, ਮਾਰੇ ਯਾਦ ਹੈ ਵੀ ਧਰਤੀ ਦੇ ਉੱਪਰ ਮਾਨੋ ਕੋਈ ਪਿਆਰੀ ਚੀਜ਼ ਨਹੀਂ ਹੈ, ਹੈ ਸਭ ਪਿਆਰੀ ਪਰਮਾਤਮਾ। ਹਰ ਦੇਵੀ ਦੇਵਤੇ ਪਰਮਾਤਮਾ ਗੁਰੂ ਮਹਾਰਾਜ ਕੇ ਮੰਗਾ ਭਾਰੀ ਇਹੀ ਅਰਦਾਸ ਹੈ। ਇਹ ਵੀ ਜੋ ਵੀ ਫੋਟੋਆਂ ਬਣਾ ਰਹੇ ਹਮੇਂ ਇਸ ਲਈ ਬਣਾ ਰਹੇ ਵੀ ਉਨਕੇ ਅੱਗੇ ਇਹੀ ਅਰਜ਼ ਹੈ ਵੀ ਹਮਾਰੀ ਧਰਤੀ ਮਾਤਾ ਨੂੰ ਬਚਾਓ, ਜੀਵ ਜੰਤੂਆਂ ਨੂੰ ਬਚਾਓ, ਵਾਤਾਵਰਨ ਨੂੰ ਬਚਾਓ, ਦਰਖਤ ਪੇੜ ਲਾਓ, ਉਸ ਤੋਂ ਬਾਅਦ ਪਾਣੀ ਨੂੰ ਮਤਲਬ ਗਾਂਧਾ ਹੋਣੇ 'ਤੇ ਬਚਾਓ। ਇਸ ਜੋ ਜੀਆ ਜੰਤ ਹੈ, ਨਜਾਇਜ਼ ਧਰਤੀ ਕੀ ਖੁਦਾਈ ਹੈ, ਇਸ ਨੂੰ ਦੇਸ਼ ਵਿਦੇਸ਼ਾਂ ਮਾ ਕਿੱਥੇ ਵੀ ਹੋ ਰਹੀ ਹੈ, ਇਸ ਨੂੰ ਬਚਾਓ। ਇਸ 'ਤੇ ਮਾਨੋ ਆਪਣੀ ਜਾਨ ਨਾਲੋਂ ਵੀ ਜੀਆ ਜੰਤ ਧਰਤੀ ਮਾਤਾ ਕੀ ਆਦਰ ਸਤਿਕਾਰ ਕਰਨਾ ਚਾਹੀਦਾ, ਨਹੀਂ ਤਾਂ ਆਉਣੇ ਵਾਲਾ ਸਮਾਂ, ਚਾਹੇ ਧੁੱਪ ਹੋ ਰਹੀ, ਚਾਹੇ ਪਹਾੜਾਂ ਕੀ ਕਟਾਈ ਨਜਾਇਜ਼ ਹੋ ਰਹੀ ਹੈ ਕਿਸੇ ਦੇਸ਼ ਵਿਦੇਸ਼ ਮਾ, ਇਹ ਮਾਰੇ ਸਭ ਕੇ ਖਿਲਾਫ ਹੈ। ਇਸ ਦੇ ਉੱਪਰ ਜ਼ੁਲਮ ਕੋਈ ਨਹੀਂ ਹੈ। ਧਰਤੀ ਮਾਤਾ ਸਭ ਤੋਂ ਬੜੀ ਹੈ। ਧਰਤੀ ਮਾਤਾ ਕੀ ਸੇਵਾ, ਧਰਤੀ ਮਾਤਾ ਨੂੰ ਬਚਾਉਣਾ, ਨਜਾਇਜ਼ ਪਟਾਈ ਦੇ ਰੋਕਣਾ, ਇਸ 'ਤੇ ਬੜੀ ਕੋਈ ਬਾਤ ਨਹੀਂ। ਹਮਾਰੇ ਪਿੰਡ ਵਿੱਚ ਹੈ ਜੋ ਮਾਰੀ ਗੱਲ ਜੁੜੇ ਪਏ ਆ ਪੰਚ ਸਰਪੰਚ, ਜਿਨ੍ਹਾਂ ਮਸ਼ੀਨਾਂ ਦੀ ਉਹਨੇ ਮਸ਼ੀਨਾਂ ਵੀ ਭੇਜਦੀ ਆ ਵੀ ਆਪਣੇ ਏਰੀਏ ਵਿੱਚ, ਪੰਜਾਬ ਕੇ ਵੀ ਹੈ ਆਪਣੇ ਮਨਮੋਹਨ ਸਿੰਘ ਪੱਤਰਕਾਰ ਜੀ, ਉਹ ਵੀ ਹਮਾ ਮੈਨੂੰ ਬਹੁਤ ਸਹਿਯੋਗ ਦਿਆ। ਚਾਹੇ ਮੈਂ ਰਾਜਸਥਾਨ ਮਾ ਘੁੰਮੇ ਹੈ, ਕਿੱਥੇ ਵੀ ਘੁੰਮੇ, ਅਠਾਰਾਂ ਸੌ ਇਕਤਾਲੀ ਕਿਲੋਮੀਟਰ ਫੋਟੋਆਂ ਵੰਡ ਗਏ। ਮਨ ਗੁਰਦੁਆਰੇ ਵਾਲਿਆਂ ਕੇ ਗੁਰਦੁਆਰੇ ਨੂੰ ਦਈ, ਪਰਮਾਤਮਾ ਕੇ ਰਿਕੁਐਸਟ ਕੀ, ਮੰਦਰ ਵਾਲਿਆਂ ਨੂੰ ਮੰਦਰ ਕੀ ਪਹੁੰਚਾਈ। ਵੀ ਇਸ 'ਤੇ ਪਰਮਾਤਮਾ ਹਮੇ ਇਹ ਕਹਾ ਵੀ ਜੇ ਜ਼ਿੰਦਗੀ ਅੱਗੇ ਨੂੰ ਦੇਣੀ, ਮੈਂ ਤੇਰਾ ਤਾਂ ਇਹੋ ਹੀ ਸਵਾਲ ਹੈ ਵੀ ਕੋਈ ਵੀ ਇੱਕ ਇੱਕ ਜਨਮ ਨਹੀਂ, ਬਾਰ ਬਾਰ ਜਨਮ ਦੇਣਾ ਧਰਤੀ ਮਾਤਾ ਕੇ ਹੱਕ ਮਾ ਦੇਈ। ਇੱਕ ਜੋ ਐਟਮ ਸ਼ਕਤੀ ਹੈ ਸਾਇੰਸ ਕੀ, ਇਸਕੇ ਹੱਕ ਮਾ ਵੀ ਨਾ ਦੇਈ। ਜੋ ਵੀ ਧਰਤੀ ਮਾਤਾ ਕੇ ਐਟਮ ਸ਼ਕਤੀ, ਐਟਮ ਬੰਬ, ਜੋ ਵੀ ਖਿਲਾਫ ਹੈ ਧਰਤੀ ਮਾਤਾ ਕੇ। ਜੋ ਨਜਾਇਜ਼ ਪਟਾਈ, ਉਹ ਵੀ ਖਿਲਾਫ। ਨਹੀਂ ਤੇ ਹੋਰ ਜ਼ਿੰਦਗੀ ਇਹ ਠੀਕ ਹੈ ਮੰਨੋ, ਜੋ ਵੀ ਬਾਰ-ਬਾਰ ਜ਼ਿੰਦਗੀ ਆਵੇ ਪਰਮਾਤਮਾ ਧਰਤੀ ਮਾਤਾ ਕੇ ਹੱਕ ਕੀ ਦੇਈ, ਨਹੀਂ ਹੋਰ ਹੋਰ ਜ਼ਿੰਦਗੀ ਕੀ ਲੋੜ ਹੀ ਨਹੀਂ, ਹੋਰ ਜੁੰਨੀ ਠੀਕ ਹੈ ਮੈਨੂੰ।